ਡਾ. ਲਖਵੀਰ ਸਿੰਘ ਸਾਰੇ ਜਾਣਦੇ ਹੋਣਗੇ, ਜਿਹਨੇ ਆਪਣੇ ਆਪ ਨੂੰ ਧਾਕੜ ਦੱਸਿਆ, ਕੋਈ ਚੁਣਿੰਦਾ ਚੈਨਲਾਂ ਨੂੰ ਬੁਲਾ ਬੁਲਾ ਕੇ ਇੰਟਰਵਿਊ ਤੱਕ ਹੋਏ ਕਿ ਮੈਂ ਤਾਂ ਜੀ 3 ਵਜੇ aam aadmi party ਦਾ ਝਾੜੂ ਫੜਨ ਜਾ
ਨਹਾਤੀ ਧੋਤੀ ਰਹਿ ਗਈ ਤੇ ਪਿੰਡੇ ਤੇ ਮੱਖੀ ਪੈ ਗਈ। ਬੜੀ ਤਿਆਰ, ਨਵਾਂ ਸੂਟ ਬੂਟ ਪਾ ਕੇ ਤੇ ਮੁੱਖ ਮੰਤਰੀ bhagwant mann ਕੋਲ ਕਹਿੰਦੇ ਪਹੁੰਚਣਾ। ਉਹ ਕੱਲ ਟਾਈਮ ਨਹੀਂ ਮਿਲਿਆ, ਵਾਪਸ ਜਿਹੜੇ ਪੈਰੀ ਆਏ ਉਸੇ ਪੈਰੀ ਵਾਪਸ ਚਲ ਗਏ। ਜੇ aam aadmi party ਨੇ ਜੁਆਇਨ ਕਰਨਾ ਤਾਂ ਉਹ ਆਪੇ ਕਹੀ ਯਾਰ, ਆਪੇ ਹੀ ਅਨਾਉਂਸਮੈਂਟ ਕਰੀ ਗਿਆ ਔਰ ਆਪੇ ਆਪਣੇ ਆਪ ਨੂੰ ਧਾਕੜ ਦੱਸੀ ਗਿਆ। ਕਿੰਨਾ ਕੀ ਧਾਕੜ, ਕਿੰਨਾ ਕੀ ਪੰਜਾਬ 'ਚ ਇਹਨੇ ਕੰਮ ਕਰ, ਕਿਹੜਾ ਅਫਸਰ ਹੈ ਯਾਰ? ਮੈਂ ਦੇਖਦਾ ਕਿ ਪੰਜਾਬ ਦੇ ਵਿੱਚ ਇੰਨਾ ਕੰਮ ਕ੍ਰਿਸ਼ਨ ਕੁਮਾਰ ਨੇ ਬਹੁਤ ਕੀਤਾ, IAS officer. ਉਹਨੇ ਤਾਂ ਕਦੀ ਨਾਲ ਕੈਮਰਾਮੈਨ ਨਹੀਂ ਰੱਖੇ ਸੀ, ਉਹਨੇ ਤਾਂ ਨਾਲ ਵੀਡੀਓ ਬਣਾਉਣ ਵਾਲੇ ਨਹੀਂ ਰੱਖੇ ਸੀ, ਉਹਨੇ ਤਾਂ ਜਾ ਕੇ ਰੇਹੜੀਆਂ ਤੇ ਫੜੀਆਂ ਤੇ ਗੰਨੇ ਵਾਲਿਆਂ ਤੇ ਜੂਸ ਵਾਲਿਆਂ ਤੇ ਠੁੱਡ ਨਹੀਂ ਮਾਰੇ। ਵੱਡੇ ਵੱਡੇ ਹੁਸ਼ਿਆਰਪੁਰ ਦੇ ਵਿੱਚ ਵੱਡੇ ਵੱਡੇ ਹੋਟਲ, ਵੱਡੇ ਵੱਡੇ ਰੈਸਟੋਰੈਂਟ, ਕਦੀ ਉੱਥੇ ਗਿਆ? ਤੇਰੇ ਹਿੰਮਤ ਪਈ ਤੂੰ ਕਿਤੇ ਕੀਤਾ? ਤੇ ਜੇ ਵਾਕਿਆ ਤੂੰ ਕਹਿੰਦਾ ਕਿ ਮੈਨੂੰ ਇਸ ਸਰਕਾਰ ਨੇ ਕੰਮ ਕਰਨ ਦਿੱਤਾ ਹੈਗਾ, ਤੇਰੀ ਹਜੇ 4 ਸਾਲ ਦੀ ਨੌਕਰੀ ਪਈ ਆ, ਕਿਉਂ ਛੱਡ ਰਿਹਾ ਹੈਗਾ? ਮਤਲਬ ਤੁਸੀਂ ਵੀ ਸੱਤਾ ਦੇ ਭੁੱਖ ਹੀ ਹੋ, ਭੁੱਖ ਆ ਤੁਹਾਨੂੰ ਵੀ। ਤੇ ਜੇ ਸਰਕਾਰ ਤੇਰੇ ਤੇ ਇੰਨੀ ਖੁਸ਼ ਹੈ ਤੇ ਫਿਰ ਇਕੱਲੇ ਹੁਸ਼ਿਆਰਪੁਰ ਦੇ ਵਿੱਚ ਹੀ ਮਿਲਾਵਟ ਵਿਕ ਰਹੀ ਆ। ਪੰਜਾਬ ਦੇ ਆਫੀਸਰ ਨੇ ਕਿ ਇੰਨੇ ਲਾਈਮਲਾਈਟ 'ਚ ਰਹਿੰਦੇ ਨੇ, ਇੰਨੇ ਸੋਸ਼ਲ ਮੀਡੀਆ ਇਨਫਲੂਐਂਸਰ ਬਣ ਗਏ ਨੇ। ਤੁਸੀਂ ਕੰਮ ਕਰੋ, ਤੁਸੀਂ ਅਹਿਸਾਨ ਕਰਦੇ ਹੋ। ਉਹ ਇਕੱਲਾ ਹੁਸ਼ਿਆਰਪੁਰ ਸੁਧਾਰਨ ਤੇ ਲੱਗ ਗਿਆ। ਇਹ ਬੜਾ ਵੈਲ ਤਰੀਕੇ ਦੇ ਨਾਲ ਪਲਾਨ ਡਿਜ਼ਾਈਨਡ ਇਹ aam aadmi party ਨੇ ਕੀਤਾ ਸੀ। ਉਹ ਕੱਲ੍ਹ ਇਹਦਾ ਘੱਗਾ ਕੀ ਕਹਿੰਦੇ ਚਿੱਤ ਹੋ ਗਿਆ। ਉਹ ਤਿੰਨ ਤਿੰਨ ਮੰਤਰੀਆਂ ਦੀ ਡਿਊਟੀ ਲੱਗੀ ਸੀ ਕਹਿੰਦੇ, ਬ੍ਰਹਮ ਸ਼ੰਕਰ ਜਿੰਪਾ ਸਾਹਿਬ, ਬੀਬਾ ਅਨਮੋਲ ਗਗਨ ਮਾਨ ਤੇ ਇੱਕ ਹੋਰ ਸ਼ਾਇਦ ਵਜ਼ੀਰ, ਉਹਨਾਂ ਦੀ ਲੱਗੀ ਸੀ। ਵੱਡੀਆਂ ਵੱਡੀਆਂ ਇੰਟਰਵਿਊ ਕਰਵਾਈਆਂ ਗਈਆਂ। ਧਾਕੜ ਅਫਸਰ ਉਹ ਖੁਦ ਹੀ ਆਪਣੇ ਆਪ ਨੂੰ ਮੰਨਣ ਲੱਗ ਪਿਆ ਗਿਆ ਤੇ ਕੱਲ੍ਹ ਧਾਕੜ ਅਫਸਰ ਦੀ ਹਵਾ ਨਿਕਲ ਗਈ। ਕੁੰਵਰ ਵਿਜੇ ਪ੍ਰਤਾਪ ਨੇ ਕੀ ਖੱਟ ਲਿਆ ਹੈਗਾ? ਉਹਨੂੰ ਲੱਗਦਾ ਹੈ ਕਿ ਪੰਜਾਬ ਦਾ ਮੈਂ ਸੁਧਾਰ ਲੂੰਗਾ, ਮੈਂ ਬੇਅਦਬੀ ਦਾ ਇਨਸਾਫ ਦੇ ਲੂੰਗਾ, ਮੈਂ ਸ਼ਾਇਦ ਗ੍ਰਹਿ ਮੰਤਰੀ ਬਣ ਕੇ ਪੁਲਿਸ ਸੁਧਾਰ ਲੂੰ। ਕੁਝ ਇੰਟਰਵਿਊਆਂ ਕਰਵਾਈਆਂ ਜਾਂਦੀਆਂ ਨੇ, ਕੋਈ ਫਿਰ ਆਪਣੇ ਵਰਗੇ ਵੀ ਕਹਿ ਦਿੰਦੇ ਕਿ ਬੰਦਾ ਵੇਖ ਰਿਹਾ, ਚਲੋ ਇਹਦੀ ਵੀ ਇੰਟਰਵਿਊ ਕੋਲੋਂ 7-8 ਲੱਖ ਵਿਊਜ਼ ਆ ਜਾਣਗੇ। ਕਈ ਆਪਣੇ ਵਰਗੇ 7-8 ਲੱਖ ਵਿਊਜ਼ ਲੈਣ ਦੇ ਚੱਕਰ ਦੇ ਵਿੱਚ ਉਹ ਫਿਰ ਇੰਟਰਵਿਊ ਕਰ ਲੈਂਦੇ। ਜਿਹੜੇ ਇਹਨੇ ਛਾਪੇ ਮਾਰੇ ਨੇ ਉਹਨਾਂ ਦਾ ਰਿਜ਼ਲਟ ਕੀ ਆ? ਰਿਪੋਰਟਾਂ ਕੀ ਆਈਆਂ? ਸਜ਼ਾ ਹੋਈ? ਕਿਸੇ ਦਾ ਲਾਇਸੈਂਸ ਕੈਂਸਲ ਕੀਤਾ ਹੋਇਆ? ਨਹੀਂ।
ਡਾ. ਲਖਵੀਰ ਸਿੰਘ ਸਾਰੇ ਜਾਣਦੇ ਹੋਣਗੇ, ਜਿਹਨੇ ਆਪਣੇ ਆਪ ਨੂੰ ਧਾਕੜ ਦੱਸਿਆ, ਕੋਈ ਚੁਣਿੰਦਾ ਚੈਨਲਾਂ ਨੂੰ ਬੁਲਾ ਬੁਲਾ ਕੇ ਇੰਟਰਵਿਊ ਤੱਕ ਹੋਏ। ਹੁਣ ਉਹ dr lakhvir singh ਨੇ ਕੱਲ੍ਹ ਇੱਕ ਚੈਨਲ ਤੇ ਇੰਟਰਵਿਊ ਦਿੱਤਾ ਕਿ ਮੈਂ ਤਾਂ ਜੀ 3 ਵਜੇ aam aadmi party ਦਾ ਝਾੜੂ ਫੜਨ ਜਾ ਰਿਹਾ। ਔਰ ਉਹਨਾਂ ਨੂੰ ਜਦੋਂ ਸਵਾਲ ਹੋਇਆ ਕਿ ਕੀ ਇਲੈਕਸ਼ਨ ਲੜਨ ਦੀ ਇੱਛਾ ਹੈ, ਕਹਿੰਦੇ ਕਿਉਂ ਨਹੀਂ, ਮੈਂ ਤਾਂ ਪੂਰੀ ਤਿਆਰੀ ਖਿੱਚੀ ਹੈ। ਪਰ ਉਹਨਾਂ ਨਾਲ ਬਣੀ ਕੀ ਕੱਲ੍ਹ?
ਅਸਲ 'ਚ ਕਹਿੰਦੇ ਹੁੰਦੇ ਨਾ, ਨਹਾਤੀ ਧੋਤੀ ਰਹਿ ਗਈ ਤੇ ਪਿੰਡੇ ਤੇ ਮੱਖੀ ਬਹਿ ਗਈ। ਬੜੀ ਤਿਆਰ ਨਵਾਂ ਸੂਟ ਬੂਟ ਪਾ ਕੇ ਤੇ ਮੁੱਖ ਮੰਤਰੀ bhagwant mann ਕੋਲ ਕਹਿੰਦੇ ਪਹੁੰਚਣਾ ਸੀ, ਉਹ ਕੱਲ੍ਹ ਟਾਈਮ ਨਹੀਂ ਮਿਲਿਆ, ਵਾਪਸ ਜਿਹੜੇ ਪੈਰੀ ਆਏ ਉਸੇ ਪੈਰੀ ਵਾਪਸ ਚਲ ਗਏ। ਹੁਣ ਸਵਾਲ ਹੈ ਕਿ aam aadmi party ਨੇ ਜੁਆਇਨ ਕਰਨਾ, ਜੇ aam aadmi party ਨੇ ਜੁਆਇਨ ਕਰਨਾ ਤਾਂ ਉਹ ਆਪੇ ਕਹੀ ਜਾ ਰਿਹਾ, ਨਹੀਂ ਤੇ ਮੁੱਖ ਮੰਤਰੀ bhagwant mann ਸਾਹਿਬ ਕਈਆਂ ਨੂੰ ਚੁੱਪ ਕਰਕੇ ਜੁਆਇਨ ਕਰਕੇ ਫੋਟੋ ਸ਼ੇਅਰ ਕਰਦੇ। ਕੱਲ੍ਹ ਤੇ ਇਹਦੀ ਫੋਟੋ ਨਹੀਂ ਸ਼ੇਅਰ ਹੋਈ, ਇਹ ਆਪੇ ਹੀ ਅਨਾਉਂਸਮੈਂਟ ਕਰੀ ਗਿਆ ਔਰ ਆਪੇ ਆਪਣੇ ਆਪ ਨੂੰ ਧਾਕੜ ਦੱਸੀ ਗਿਆ। ਕਿੰਨਾ ਕੀ ਧਾਕੜ, ਕਿੰਨਾ ਕੀ ਪੰਜਾਬ 'ਚ ਇਹਨੇ ਕੰਮ ਕਰਤਾ, ਕਿੱਡੇ ਕਿ ਵੱਡੇ ਨੇ ਮਾਰ ਕੇ ਮਾਰ ਲਏ ਆਪੇ ਹੀ। ਕਿਹੜਾ ਅਫਸਰ ਹੈ ਯਾਰ? ਮੈਂ ਦੇਖਦਾ ਕਿ ਪੰਜਾਬ ਦੇ ਵਿੱਚ ਇੰਨਾ ਕੰਮ ਕ੍ਰਿਸ਼ਨ ਕੁਮਾਰ ਨੇ ਨਹੀਂ ਬਹੁਤ ਕੀਤਾ, IAS officer. ਉਹਨੇ ਤਾਂ ਕਦੀ ਨਾਲ ਕੈਮਰਾਮੈਨ ਨਹੀਂ ਰੱਖੇ ਸੀ, ਉਹਨੇ ਤਾਂ ਨਾਲ ਵੀਡੀਓ ਬਣਾਉਣ ਵਾਲੇ ਨਹੀਂ ਰੱਖੇ ਸੀ, ਉਹਨੇ ਤਾਂ ਜਾ ਕੇ ਰੇਹੜੀਆਂ ਤੇ ਫੜੀਆਂ ਤੇ ਗੰਨੇ ਵਾਲਿਆਂ ਤੇ ਜੂਸ ਵਾਲਿਆਂ ਤੇ ਠੁੱਡ ਨਹੀਂ ਮਾਰੇ। ਕਿਹੜਾ ਤੂੰ ਵੱਡਾ ਕਿਲ੍ਹਾ ਗੜਤਾ, ਐਡੇ ਵੱਡੇ ਹੁਸ਼ਿਆਰਪੁਰ ਦੇ ਵਿੱਚ ਵੱਡੇ ਵੱਡੇ ਹੋਟਲ, ਵੱਡੇ ਵੱਡੇ ਰੈਸਟੋਰੈਂਟ, ਕਦੀ ਉੱਥੇ ਗਿਆ? ਤੇਰੇ ਹਿੰਮਤ ਪਈ ਤੂੰ ਕਿਤੇ ਕੀਤਾ? ਤੇ ਜੇ ਵਾਕਈ ਤੂੰ ਕਹਿੰਦਾ ਕਿ ਮੈਨੂੰ ਇਸ ਸਰਕਾਰ ਨੇ ਕੰਮ ਕਰਨ ਦਿੱਤਾ ਹੈਗਾ, ਤੇਰੀ ਹਜੇ 4 ਸਾਲ ਦੀ ਨੌਕਰੀ ਪਈ ਆ, ਕਿਉਂ ਛੱਡ ਰਿਹਾ ਹੈਗਾ? ਮਤਲਬ ਤੁਸੀਂ ਵੀ ਸੱਤਾ ਦੇ ਭੁੱਖ ਹੀ ਹੋ, ਭੁੱਖ ਆ ਤੁਹਾਨੂੰ ਵੀ। ਤੇ ਜੇ ਸਰਕਾਰ ਤੇਰੇ ਤੇ ਇੰਨੀ ਖੁਸ਼ ਹੈ ਤੇ ਫਿਰ ਇਕੱਲੇ ਹੁਸ਼ਿਆਰਪੁਰ ਦੇ ਵਿੱਚ ਹੀ ਮਿਲਾਵਟ ਵਿਕ ਰਹੀ ਆ, ਪੂਰੇ ਪੰਜਾਬ 'ਚ ਮਿਲਾਵਟ ਵਿਕ ਰਹੀ ਹੈ। ਇੰਨਾ ਪਟਿਆਲੇ, ਸੰਗਰੂਰ, ਬਰਨਾਲੇ, ਬਠਿੰਡੇ, ਦੁਨੀਆ ਭਰ ਦਾ ਅਰਬਾਂ ਦਾ ਨਕਲੀ ਪਨੀਰ ਵਿਕ ਰਿਹਾ ਹੈਗਾ। ਤੇ ਫਿਰ ਪੰਜਾਬ ਸਰਕਾਰ ਉਹਨੂੰ ਲਾਉਣ, ਫੂਡ ਕਮਿਸ਼ਨਰ ਲਾਉਣ, ਜਿੱਥੇ ਕਾਹਨ ਸਿੰਘ ਪੰਨੂ ਲੱਗੇ ਰਹੇ ਨੇ। ਮਤਲਬ ਇਹ ਪੰਜਾਬ ਦੇ ਆਫੀਸਰ ਨੇ ਕਿ ਇੰਨੇ ਲਾਈਮਲਾਈਟ 'ਚ ਰਹਿੰਦੇ ਨੇ, ਇੰਨੇ ਸੋਸ਼ਲ ਮੀਡੀਆ ਇਨਫਲੂਐਂਸਰ ਬਣ ਗਏ ਨੇ। ਤੁਸੀਂ ਕੰਮ ਕਰੋ, ਤੁਸੀਂ ਅਹਿਸਾਨ ਕਰਦੇ ਹੋ, ਇੰਨੇ ਆਫੀਸਰ ਹੋਰ ਵੀ ਹੋਣਗੇ। ਤੇ ਜੇ ਤੁਹਾਨੂੰ ਪੰਜਾਬ ਸਰਕਾਰ ਤੇ ਤੁਹਾਨੂੰ ਯਕੀਨ ਤੇ ਪੰਜਾਬ ਸਰਕਾਰ ਦੋਨਾਂ ਦਾ ਇੱਕ ਦੂਜੇ ਤੇ ਯਕੀਨ ਆ, ਤੈਨੂੰ ਪੰਜਾਬ ਸਰਕਾਰ ਤੇ ਤੇ ਪੰਜਾਬ ਸਰਕਾਰ ਤੇ ਤੇਰੇ ਤੇ ਯਕੀਨ ਆ, ਤੇ ਫਿਰ ਤੈਨੂੰ ਡਾਇਰੈਕਟਰ ਲਾਉਣ ਹੈਲਥ, ਫੂਡ ਕਮਿਸ਼ਨਰ ਲਾਉਣ ਸਟੇਟ ਦਾ, ਤੂੰ ਇਕੱਲਾ ਹੁਸ਼ਿਆਰਪੁਰ ਸੁਧਾਰਨ ਤੇ ਲੱਗ ਗਿਆ। ਇਹ ਬੜਾ ਵੈਲ ਤਰੀਕੇ ਦੇ ਨਾਲ ਪਲਾਨ ਡਿਜ਼ਾਈਨਡ ਇਹ aam aadmi party ਨੇ ਕੀਤਾ ਸੀ। ਉਹ ਕੱਲ੍ਹ ਇਹਦਾ ਘੱਗਾ ਕੀ ਕਹਿੰਦੇ ਚਿੱਤ ਹੋ ਗਿਆ। ਕੱਲ੍ਹ ਇਹ ਜਿਹੜਾ ਰੰਗ ਚੋ ਚੋ ਕੇ ਪੈ ਰਹੇ ਨੇ ਕਿ ਮੈਂ ਹੁਣ ਹੁਸ਼ਿਆਰਪੁਰ ਤੋਂ MP ਬਣ ਜਾਣਾ, ਉਹ ਜਿੰਨਾ ਪੈਰਾਂ ਦੇ ਨਾਲ ਗਿਆ ਉਹਨਾਂ ਪਿੱਛੇ ਉਹ ਤਿੰਨ ਤਿੰਨ ਮੰਤਰੀਆਂ ਦੀ ਡਿਊਟੀ ਲੱਗੀ ਸੀ ਕਹਿੰਦੇ, ਬ੍ਰਹਮ ਸ਼ੰਕਰ ਜਿੰਪਾ ਸਾਹਿਬ, ਬੀਬਾ ਅਨਮੋਲ ਗਗਨ ਮਾਨ ਤੇ ਇੱਕ ਹੋਰ ਸ਼ਾਇਦ ਵਜ਼ੀਰ, ਉਹਨਾਂ ਦੀ ਲੱਗੀ ਸੀ। ਹੁਣ ਉਹ ਕੱਲ੍ਹ ਸਰੋਪਾ ਪਿਆ ਨਹੀਂ ਹੈਗਾ ਹੱਥਾਂ ਦੇ ਵਿੱਚ ਪਈ, ਤੈਨੂੰ ਉਹ ਸਰਿੰਜਾਂ ਸੂਈਆਂ ਉਹੀ ਚੰਗੀਆਂ ਲੱਗਦੀਆਂ, ਝਾੜੂ ਨਾ ਫੜੋ, ਝਾੜੂ ਪਾਣਾ ਤੇ ਕੰਮ ਕਰੋ। ਪਰ ਠੀਕ ਹੈ, ਹਰ ਇੱਕ ਦਾ ਰਾਈਟ ਹੈ ਕਿ ਮੈਂ ਇਲੈਕਸ਼ਨ ਲੜਨੀ ਆ। ਇਹ ਤੇ ਕੁੰਵਰ ਵਿਜੇ ਪ੍ਰਤਾਪ ਨੂੰ ਪੁੱਛ ਲਓ ਕਿ ਉਹਦੇ ਨਾਲ ਕੀ ਹਾਲ ਹੋ। dr lakhvir singh ਨੂੰ ਚਾਹੀਦਾ ਕੁੰਵਰ ਵਿਜੇ ਪ੍ਰਤਾਪ ਨੂੰ ਪੁੱਛ ਲਓ, ਉਹਨਾਂ ਤੇ IPS officer ਛੱਡੀ ਆ, ਉਹਨੇ ਤੇ DGP rank ਤੋਂ ਰਿਟਾਇਰ ਹੋਣਾ ਸੀ। ਅੱਜ ਕੱਲ੍ਹ ਵਿਚਾਰੇ ਦੇਖ ਲਓ ਕੀ ਹਾਲਾਤ ਹੋਏ ਨੇ।
ਅੱਜ ਉਹ ਕਹਿੰਦੇ ਮੈਂ ਜਲੀਲ ਹੋ ਰਿਹਾ।
ਹਾਂ, ਉਹ ਕਹਿ ਰਹੇ ਮੈਂ ਜਲੀਲ ਹੋ ਰਿਹਾ, ਉਹ ਜਲੀਲ ਵੀ ਹੋ ਰਹੇ ਨੇ ਤਾਂ ਫੀਲ ਵੀ ਕਰ ਰਹੇ ਨੇ। ਤੇ ਲਖਬੀਰ ਸਿੰਘ ਹੋਣੀ ਆਪਣੇ ਕਿਉਂਕਿ ਬੜੇ ਵੈਲ ਡਿਜ਼ਾਈਨ ਤਰੀਕੇ ਨਾਲ ਪਲਾਨ ਕੀਤਾ ਗਿਆ ਸੀ, ਵੱਡੀਆਂ ਵੱਡੀਆਂ ਇੰਟਰਵਿਊ ਕਰਵਾਈਆਂ ਗਈਆਂ, ਧਾਕੜ ਅਫਸਰ ਉਹ ਖੁਦ ਹੀ ਆਪਣੇ ਆਪ ਨੂੰ ਮੰਨਣ ਲੱਗ ਪਿਆ ਗਿਆ ਤੇ ਕੱਲ੍ਹ ਧਾਕੜ ਅਫਸਰ ਦੀ ਹਵਾ ਨਿਕਲ ਗਈ ਹੈਗੀ। ਹੁਣ ਸਵਾਲ ਹੈ ਕਿ ਉੱਥੇ ਕੀ ਇਸ ਟਾਈਮ ਹੁਸ਼ਿਆਰਪੁਰ ਦੇ ਵਿੱਚ ਸਿਰਫ ਇੱਕ MLA ਆ ਉਹਦਾ BJP ਦਾ ਮੁਕੇਰੀਆਂ ਤੋਂ ਜੰਗੀ ਲਾਲ ਮਹਾਜਨ, ਤੇ ਤਿੰਨ ਹਲਕੇ ਬਾਹਰ ਦੇ ਨੇ ਵਿੱਚ ਜਿਹੜੇ ਆਉਂਦੇ, ਇੱਕ ਭੁਲੱਥ ਆਉਂਦਾ ਵਾ ਤੇ ਇੱਕ ਸ਼੍ਰੀ ਹਰਗੋਬਿੰਦਪੁਰ, ਉਹ ਵੀ ਇਹਨਾਂ ਦਾ ਹੀ ਆ। ਮਤਲਬ ਬਾਕੀ 9 ਹਲਕੇ ਇੱਕ ਲੋਕ ਸਭਾ 'ਚ 2 MLA ਆ ਬਾਹਰਲੇ, ਤੇ 7 MLA ਦੀ ਸਪੋਰਟ ਤੇ ਹੈ ਨਹੀਂ ਆ, ਇੱਕ ਦੋ ਜਾਣੇ ਦੀ ਸਪੋਰਟ ਆ। ਪਰ ਕੀ ਤੁਹਾਡੇ ਜਿਹੜੇ ਉੱਥੇ ਹੋਰ ਵਰਕਰ ਨੇ ਜਿਨ੍ਹਾਂ ਨੇ ਕੰਮ ਕੀਤਾ, ਤੁਸੀਂ ਤੇ ਅੱਜ ਹੀ ਕੰਮ ਕਰਕੇ ਨਾ ਆਪੇ ਡਿਜ਼ਾਈਨ ਕਰਕੇ ਪ੍ਰੋਗਰਾਮ ਕਰਕੇ ਤੇ ਧਾਕੜ ਪੰਜਾਬ ਦਾ ਅਫਸਰ ਬਣ ਗਿਆ। ਜਿਹੜੇ ਵਰਕਰ ਲੱਗੇ ਹੋਏ ਨੇ ਕੀ ਉਹਨਾਂ ਦਾ ਰਾਈਟ ਨਹੀਂ ਹੈਗਾ? ਪੰਜਾਬ ਦੇ ਵਿੱਚ ਅਫਸਰਸ਼ਾਹੀ ਬੜੀ ਆ। ਦਰਬਾਰਾ ਸਿੰਘ ਗੁਰੂ ਨੂੰ ਵੀ ਸਾਰੀ ਉਮਰ ਨੇ ਕੋਰਟ 'ਚੋਂ ਹੱਥ ਨਹੀਂ ਕੱਢੇ ਹੈਗੇ। ਫਿਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਵੀ ਕੁੜਤਾ ਪਜਾਮਾ ਪਾ ਲੈ, ਲੋਕਾਂ ਨਾਲ ਹੱਥ ਜੋੜ, ਤੇ ਫਿਰ ਐ ਜਲੇਬੀ ਵਾਂਗੂ ਵਲੇਟ ਕੇ ਸੁੱਟਤਾ ਸੀ ਮੁਹੰਮਦ ਸਦੀਕ ਨੇ ਭਦੌੜ ਦੇ ਵਿੱਚ 12 ਦੇ ਵਿੱਚ, 12 ਦੇ ਵਿੱਚ ਭਦੌੜ ਤੋਂ ਹਾਰਿਆ ਦਰਬਾਰਾ ਸਿੰਘ ਗੁਰੂ। ਔਰ ਇੱਕ ਹੋਰ ਨੂੰ ਖੇਵਾ ਆ ਗਿਆ ਸੀ ਪਰਮਦੀਪ ਸਿੰਘ ਗਿੱਲ, DGP Jammu Kashmir ਦੇ ਹੀ IPS officer. Sukhbir Singh Badal ਉਹਨਾਂ ਨੂੰ ਡੈਪੂਟੇਸ਼ਨ ਲਿਆ ਕੇ ਪੰਜਾਬ ਦਾ DGP ਲਾ, ਉਹਨੂੰ ਵੀ MLA ਬਣਨ ਦਾ ਚਾਅ ਲੋਕਾਂ ਨੇ ਪੂੰਝ ਕੇ ਰੱਖ ਦਿੱਤਾ ਹੈਗਾ ਮੋਗੇ ਵਾਲਿਆਂ ਨੇ। ਇਹ ਅਫਸਰ ਸਾਰੀ ਉਮਰ ਤੁਸੀਂ ਲੋਕਾਂ ਨੂੰ ਹੈਲੋ ਹਾਈ ਨਹੀਂ ਕਰਦੇ, ਹੱਥ ਸੁੱਟਣ ਲੱਗੇ ਤੁਸੀਂ ਕਹਿੰਦੇ ਸਾਡੇ ਹੱਥ ਮੈਲੇ ਹੋਣ, ਤੇ ਫਿਰ ਤੁਸੀਂ ਹੱਥ ਜੋੜਦੇ ਆ ਜਾਂਦੇ ਹੋ। ਇਹ ਅਫਸਰਾਂ ਦੇ ਰਾਜ ਨੇ। ਕੁੰਵਰ ਵਿਜੇ ਪ੍ਰਤਾਪ ਨੇ ਕੀ ਖੱਟ ਲਿਆ ਹੈਗਾ? ਉਹਨੂੰ ਲੱਗਦਾ ਹੈ ਕਿ ਪੰਜਾਬ ਦਾ ਮੈਂ ਸੁਧਾਰ ਲੂੰਗਾ, ਮੈਂ ਬੇਅਦਬੀ ਦਾ ਇਨਸਾਫ ਦੇ ਲੂੰਗਾ, ਮੈਂ ਸ਼ਾਇਦ ਗ੍ਰਹਿ ਮੰਤਰੀ ਬਣ ਕੇ ਪੁਲਿਸ ਸੁਧਾਰ ਲੂੰ, ਜਾਂ ਮੈਨੂੰ ਜਿਹੜਾ ਵੀ ਮਹਿਕਮਾ ਮਿਲ ਜਾਂਦਾ ਮੈਂ ਸੁਧਾਰ ਲੈਣਾ। ਇਹ ਪੋਲਿਟਿਕਸ ਆ, ਉਹ ਤਾਂ ਫਿਰ ਚੱਲਣ ਦੀਆਂ ਇੱਕ ਬੌਸ ਇੱਕ ਹੀ ਹੁੰਦਾ, ਦੋ ਬੌਸ ਨਹੀਂ ਹੁੰਦੇ। ਹੁਣ ਇਹ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਕੱਲ੍ਹ ਇਹ ਬੜੇ ਚਾਅ ਨਾਲ ਆਏ ਸੀ, ਹੁਣ ਚਰਚਾ ਹੈ ਕਿ ਮੁੱਖ ਮੰਤਰੀ bhagwant mann ਸਾਹਿਬ ਕੋਲ ਜਾਂ ਇੰਨਾ ਟਾਈਮ ਨਹੀਂ ਲਿਆ ਜਾਂ ਉਹ ਆਪਣੇ ਰੁਝੇਵਿਆਂ ਦੇ ਵਿੱਚ ਬਿਜ਼ੀ ਹੋ ਗਿਆ। ਪਰ ਜੋ ਆਪਣੇ ਜਾਣਕਾਰ ਦੱਸਦੇ ਨੇ ਉਹ ਕਹਿੰਦੇ ਕਿ ਨਹੀਂ, ਇਸ ਤੇ ਇੱਕ ਤੇ ਆਪਣੇ ਆਪ ਨੂੰ ਬਹੁਤ ਵੱਡਾ ਸ਼ੋਅ ਕਰ ਰਿਹਾ, ਇੱਕ ਆਪਣੇ ਆਪ ਨੂੰ ਧਾਕੜ। aam aadmi party ਜਾਂ ਖਾਸ ਕਰਕੇ ਮੁੱਖ ਮੰਤਰੀ bhagwant mann ਜਿਹੜੇ ਖੁਦ ਹੀ ਆਪਣੇ ਆਪ ਨੂੰ ਬਹੁਤ ਵੱਡੇ ਸੈਲੀਬ੍ਰਿਟੀ ਮੰਨਣ ਲੱਗ ਪਏ ਨੇ, ਉਹ ਲੋਕੀ ਸਵਾਲ ਖੜੇ ਕਰਦੇ ਨੇ ਵੀ ਇੱਕ ਤੇ ਫਿਰ ਸੰਗਰੂਰ ਕਰਮਜੀਤ ਅਨਮੋਲ ਤਿਆਰੀ ਕਰਕੇ ਉਹਨੂੰ ਪਾਰਟੀ ਹੈ, ਲੁਧਿਆਣੇ ਤੋਂ ਅਨਮੋਲ ਕਵਾਤਰਾ ਸਾਹਿਬ ਕਰੀ ਜਾਂਦੇ ਵੀ ਤੂੰ ਸੋਸ਼ਲ ਕੰਮ ਕਰਦੇ, ਹੁਣ ਇੰਟਰਵਿਊਆਂ ਕਰਦੇ ਆਏ। ਇਹ ਇੱਕ ਆ ਗਿਆ ਪੋਲਿਟਿਕਸ ਦੇ ਵਿੱਚ ਨਵਾਂ ਤਰੀਕਾ ਆ ਗਿਆ ਵੀ ਕੰਮ ਕਰੋ, ਸੋਸ਼ਲ ਮੀਡੀਆ ਤੇ ਸਟਾਰ ਬਣ ਜਾਓ, ਪਾਰਟੀ ਤੁਹਾਨੂੰ ਚੱਕ ਲੂਗੀ ਕਿ ਬੱਲੇ ਬੱਲੇ ਵੀ ਇਹ ਕੰਮ ਹੀ ਬੜਾ ਹੋ ਰਿਹਾ। ਇਹ ਜਿਹੜਾ ਸਭ ਤੋਂ ਵੱਡੀ ਗੱਲ ਹੈ, ਇਹ ਤੇ ਸਿਆਸਤ ਵੀ ਉਹਨਾਂ ਨੂੰ ਰਾਸ ਆਉਂਦੀ ਹੈ, ਕੀ ਕਹਿੰਦੇ ਜਿਨ੍ਹਾਂ ਦਾ ਉਹ ਹੋਵੇ ਕੀ ਅਖਾਣ ਹੁੰਦਾ। ਉਹ ਸਵਾਲ ਇਸ ਮਸਲੇ ਦੇ ਵਿੱਚ ਇਹ ਆ ਗਿਆ, ਇਸ ਮਸਲੇ ਦੇ ਵਿੱਚ ਕਿ ਲਖਬੀਰ ਸਿੰਘ ਹੋਣੀ ਜਿਹੜੇ MP ਬਣਨ ਦਾ ਸੁਪਨਾ ਲੈ ਰਹੇ ਸੀ, ਹਾਲਾਂਕਿ ਉੱਥੋਂ ਡਾਕਟਰ ਰਵੀਜੋਤ ਸਿੰਘ ਵੀ ਕੈਂਡੀਡੇਟ ਹੈ, ਪਰ ਇਹ ਨੇ ਉਹ ਪਲਾਨ ਕੀਤਾ, ਦਿੱਲੀ ਵਾਲਿਆਂ ਨੇ ਯਾਰੀ ਪੈ ਗਈ, ਕਹਿੰਦੇ ਨਹੀਂ ਬਹੁਤ ਵੱਡੀ, ਫਿਰ ਪੂਰੀ ਪਲਾਨ, ਕਿਉਂਕਿ aam aadmi party ਜਾਂ BJP ਕਰਦੀ ਹੈਗੀ ਆ ਕਿ ਬੜਾ ਪਹਿਲਾਂ ਬੰਦੇ ਨੂੰ ਡਿਜ਼ਾਈਨ ਕਰਦੇ ਨੇ, ਫਰੇਮ ਬਣਾਉਂਦੇ, ਇੱਕ ਵਰਕ ਬਣਾਉਂਦੇ ਹੈਗੇ ਨੇ, ਉਹਦੇ 'ਚ ਉਹਨੂੰ ਕਹਿੰਦੇ ਕਿ ਤੂੰ ਪਹਿਲਾਂ ਫਿੱਟ, ਫਿਰ ਉਹਦੇ 'ਚ ਹਵਾ ਬਣਾਉਂਦੇ ਨੇ, ਫਿਰ ਇੰਟਰਵਿਊਆਂ ਹੁੰਦੀਆਂ ਨੇ, ਕੁਝ ਇੰਟਰਵਿਊਆਂ ਕਰਵਾਈਆਂ ਜਾਂਦੀਆਂ ਨੇ, ਕੋਈ ਫਿਰ ਆਪਣੇ ਵਰਗੇ ਵੀ ਕਹਿ ਦਿੰਦੇ ਕਿ ਬੰਦਾ ਵੇਖ ਰਿਹਾ, ਚਲੋ ਇਹਦੀ ਵੀ ਇੰਟਰਵਿਊ ਕੋਲੋਂ 7-8 ਲੱਖ ਵਿਊਜ਼ ਆ ਜਾਣਗੇ। ਕਈ ਆਪਣੇ ਵਰਗੇ 7-8 ਲੱਖ ਵਿਊਜ਼ ਲੈਣ ਦੇ ਚੱਕਰ ਦੇ ਵਿੱਚ ਉਹ ਫਿਰ ਇੰਟਰਵਿਊ ਕਰ ਲੈਂਦੇ। ਉਹਨੂੰ ਲੱਗਾ ਕਿ ਲੈ ਵੀ ਹੁਣ ਤਾਂ ਪੰਜਾਬ ਦਾ ਅਗਲਾ ਵਾਲੀ ਵਾਰਸ ਮੈਂ ਹੀ ਆ। ਤੇ ਕੱਲ ਫਿਰ ਜਿਹੜੇ ਪੈਰੀਂ ਆਏ ਉਸੇ ਪੈਰੀ ਅਗਲਿਆਂ ਨੇ ਮੋੜ ਦਿੱਤਾ ਹੈਗਾ। ਹੁਣ ਸਵਾਲ ਇਹ ਕਿ ਜਿਹੜੇ ਇਹਨੇ ਛਾਪੇ ਮਾਰੇ ਨੇ, ਉਹਨਾਂ ਦਾ ਰਿਜ਼ਲਟ ਕੀ ਆਇਆ? ਰਿਪੋਰਟਾਂ ਕੀ ਆਈਆਂ? ਸਜ਼ਾ ਹੋਈ? ਕਿਸੇ ਦਾ ਲਾਇਸੈਂਸ ਕੈਂਸਲ ਕੀਤਾ ਹੋਇਆ? ਨਹੀਂ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਇਹਦੀ ਸਾਰੀ ਕਹਿੰਦੇ ਜਿਹੜੀ ਸਰਵਿਸ ਆ, ਮੰਨ ਲਓ 35 ਸਾਲ ਹੋ ਗਈ ਹੋਣੀ ਸਰਵਿਸ ਜਾਂ 32 ਸਾਲ ਹੋ ਗਈ ਹੋਗੀ, ਅਤੇ 4 ਸਾਲ ਰਹਿੰਦੇ, ਮਤਲਬ ਜੇ 4 ਸਾਲ ਰਹਿੰਦੇ ਨੇ, 58 ਦੇ ਹੋਏ ਤੇ ਹਜੇ ਇਹਦੀ ਉਮਰ ਕਿੰਨੀ? 54 ਸਾਲ ਹੋ। ਤੇ ਜੇ 23 ਸਾਲ ਦੀ ਉਮਰ ਵਿੱਚ ਲੱਗ ਗਏ ਕਿ ਜਿੰਨੀ ਕਿ ਇਹਨਾਂ ਨੇ ਸਰਵਿਸ, ਉਹਦੇ 'ਚ ਕਹਿੰਦੇ 60 ਤੋਂ 70% ਇਹਦੀ ਜਿਹੜੀ ਨੌਕਰੀ ਆ ਉਹ ਕਿੱਥੇ ਰਹੀ ਹੈਗੀ ਆ? ਜ਼ਿਆਦਾ ਪੁਲਿਸ ਲਾਈਨ ਦੇ ਵਿੱਚ ਜਾਂ ਜੇਲ੍ਹ ਡਿਪਾਰਟਮੈਂਟ ਦੇ ਵਿੱਚ, ਜੇਲ੍ਹਾਂ ਦੇ ਵਿੱਚ ਜਿਹੜੇ ਲੱਗੇ ਹੈਗੇ ਨੇ। ਤੇ ਆਹ ਜਿਹੜੇ ਦੋ ਹੋ ਗਏ 4 ਕੁ ਮਹੀਨੇ, ਇਹਦੇ 'ਚ ਲੱਗਾ ਕਿ ਪੰਜਾਬ ਦੇ ਵਿੱਚ ਇੱਕੋ ਇੱਕ ਅਫਸਰ ਆ ਜਿਹੜਾ ਕੰਮ ਕਰ ਰਿਹਾ, ਬਾਕੀ ਤੇ ਜਿੰਨੇ MBBS, MS, MD ਉਹ ਕੰਮ ਨਹੀਂ ਕਰ ਰਹੇ ਜਾਂ ਬਾਕੀ ਡਿਪਾਰਟਮੈਂਟ ਦੇ ਕੋਈ ਕੰਮ ਨਹੀਂ ਕਰ ਰਹੇ ਨੇ। ਬਹੁਤ ਸਾਰੇ ਕੰਮ ਕਰਦੇ, ਲੇਕਿਨ ਕਈ ਇਦਾਂ ਦੇ ਹੁੰਦੇ ਨੇ ਕਿ ਬੜੇ ਡਿਜ਼ਾਈਨ ਤਰੀਕੇ ਦੇ ਨਾਲ ਆਪਣੇ ਆਪ ਨੂੰ ਹੀਰੋ ਬਣਦੇ। ਤੇ ਮੈਂ ਕਹਿੰਦਾ ਕਿ ਜੇ ਪਿਛਲੀ ਸਰਕਾਰਾਂ ਨੇ ਇਹਨੂੰ ਕੰਮ ਨਹੀਂ ਕਰਨ ਦਿੱਤਾ ਤੇ ਫਿਰ ਨੌਕਰੀ ਤਾਂ ਉਦੋਂ ਛੱਡਣੀ ਚਾਹੀਦੀ ਸੀ ਇਹਨੂੰ। ਤੇ ਜੇ ਅੱਜ ਸਰਕਾਰ, ਮੁੱਖ ਮੰਤਰੀ bhagwant mann ਸਾਹਿਬ ਤੇਰੇ ਤੇ ਕਹਿੰਦੇ ਕਿ ਬੰਦਾ ਬੜਾ ਵਧੀਆ, ਤੇ ਫਿਰ ਤੇ ਤੈਨੂੰ ਹੋਰ ਦਬਲ ਕੇ ਕੰਮ ਕਰਨਾ ਚਾਹੀਦਾ, ਤੈਨੂੰ ਤੇ ਡਾਇਰੈਕਟਰ ਲਾਉਣਾ ਚਾਹੀਦਾ ਸੀ ਕਾਰਜਕਾਰੀ, ਵੀ ਖਿੱਚ ਕੇ ਰੱਖ, ਪੰਜਾਬ 'ਚ ਮਿਲਾਵਟ ਖਤਮ ਕਰ ਦੇ। ਨੌਕਰੀ ਬੰਦਾ ਕਦੋਂ ਛੱਡਦਾ ਹੈਗਾ? ਕਈ ਨੇ ਛੱਡੀ ਨਾ ਪਿੱਛੇ ਜੇ, ਜਦੋਂ ਨਵੀਂ ਨਵੀਂ ਸਰਕਾਰ ਆਈ, ਕਈਆਂ ਨੇ ਛੱਡ ਦਿੱਤੀ ਤੰਗ ਹੋ ਕੇ ਕਿ ਰੋਜ਼ ਕੋਈ ਨਾ ਕੋਈ ਛਾਪੇ ਮਾਰੀ ਜਾਂਦਾ ਸੀ, ਲੋਕਾਂ ਨੇ ਛੱਡਤੀ। ਤੇ ਜੇ ਪਿਛਲੀ ਸਰਕਾਰ ਨੇ ਨਹੀਂ ਕੰਮ ਕਰਨ ਦਿੱਤਾ ਤੇ ਫਿਰ ਕੰਮ ਉਦੋਂ ਛੱਡਦੇ ਨੌਕਰੀ। ਅੱਜ ਜੇ ਸਰਕਾਰ ਦਾ ਤੇਰੇ ਤੇ ਭਰੋਸਾ ਤੇ ਤੁਸੀਂ ਕਹਿੰਦੇ ਕਿ ਨਹੀਂ, ਮੈਨੂੰ MP ਬਣਾਓ। ਤੇ ਇਸ ਕਰਕੇ ਕੱਲ 3 ਕੀ 4 ਵਜੇ ਆਪੇ ਇੰਟਰਵਿਊ ਦੇ ਦਿੱਤੀ ਕਿ ਮੈਂ ਜੀ aam aadmi party 'ਚ ਸ਼ਾਮਲ ਹੋ ਰਿਹਾ। ਉਹਨਾਂ ਨੇ ਕਰਦੇ, ਹੋ ਸਕਦਾ 3-4 ਦਿਨ ਬਾਅਦ ਹੋ ਜੇ, ਪਰ ਜਿਹੜਾ ਕੱਲ ਸੂਟ ਸਵਾਇਆ ਨਾ, ਉਹ ਸੂਟ ਦਾ ਤੇ ਰੰਗ ਫਿੱਕਾ ਪੈ।